ਹਰਜਿੰਦਰ ਸਿੰਘ ਨੂੰ ਆਹ ਗੱਲਾਂ ਕਹੀਆਂ ਗਈਆਂ ਆਹ ਵੀਡੀਓ ਵਿੱਚ ਦੇਖੋ ਜਿਸ ਦੇ ਵਿੱਚ ਹਰਜਿੰਦਰ ਸਿੰਘ ਤੇ આરોਪ ਲਾਏ ਗਏ ਇਹ ਸਾਨੂੰ ਹੋਰ ਵੀ ਸਬੂਤ ਮਿਲੇ ਆ ਤਾਂ ਤੇ ਫੈਨ ਇਜ਼ ਅਨ ਅਥੋਰਾਈਜ਼ਡ ਤੇ ਜਿਹੜਾ ਬੰਦਾ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਨਾ ਉਹਨੂੰ ਉਹ ਜਿਹੜਾ ਨਾ ਇੱਥੇ ਇੱਥੇ ਰਹਿੰਦਾ ਪਿਆ ਉਹਨੂੰ ਉਹ ਨਜਾਇਜ਼ ਰਹਿੰਦਾ ਪਿਆ ਇੱਥੇ ਤੇ ਅਸੀਂ ਜੇ ਕੋਈ ਚਾਹੁੰਦੇ ਆ ਕਿ ਜਿਹੜਾ ਅਦਾਲਤ ਹੈਗੀ ਨਾ ਉਹਦੇ ਸਾਹਮਣੇ ਤੁਸੀਂ ਪੇਸ਼ ਕਰੋ ਇਹ ਸਭ ਤੁਸੀਂ ਚੋਪ ਫਾਈਟ ਕਰਸ ਅ ਡੈਟ ਕੁਡ ਯੂ ਰਿਪੀਟ ਥੈਟ ਪਲੀਜ਼